ਦੋਸਤੋ, ਇਹ ਨੇ ਧੂਰੀ ਦੇ ਜੌੜੇ ਫਾਟਕ। ਤੁਸੀਂ ਵੇਖ ਰਹੇ ਹੋ ਕਿ ਇੰਨੀ ਧੁੱਪ ਪੈਂਦੀ ਹੈ, ਗਰਮੀ ਪੈਂਦੀ ਹੈ ਤੇ ਇੱਥੇ ਜਿਹੜਾ ਬੋਹੜ ਦਾ ਦਰਖਤ ਲੱਗਿਆ ਹੋਇਆ, ਇਹਦੇ ਥੱਲੇ ਲੋਕ ਖੜ੍ਹਦੇ ਨੇ ਤੇ ਜੇ ਬੋਹੜ ਦਾ ਦਰਖਤ ਨਾ ਹੋਵੇ ਤਾਂ ਦੇਖੋ ਤੁਸੀਂ ਕਿੰਨੀ ਧੁੱਪ ਪਊਗੀ। ਇਹ ਇਕੱਲਾ ਬੋਹੜ ਦਾ ਦਰਖਤ ਜਿਹੜਾ ਦੋਵੇਂ ਫਾਟਕਾਂ ਦੇ ਵਿਚਾਲੇ ਹੈ ਤੇ ਲੋਕ ਬੜੇ ਆਰਾਮ ਨਾਲ ਖੜ੍ਹੇ ਰਹਿੰਦੇ ਨੇ ਜਿੰਨਾ ਚਿਰ ਫਾਟਕ ਲੱਗੇ ਰਹਿੰਦੇ ਨੇ, ਕਿਉਂਕਿ ਧੂਰੀ ਦੇ ਫਾਟਕ ਇਹ ਕਾਫੀ ਮਸ਼ਹੂਰ ਹੈ ਵੀ ਕਾਫੀ ਟਾਈਮ ਦਿਨ 'ਚ ਬੰਦ ਰਹਿੰਦੇ ਨੇ। ਤੇ ਆਹ ਦੇਖ ਲਓ ਤੁਸੀਂ, ਇੱਧਰ ਧੁੱਪ ਹੈ, ਕੋਈ ਵੀ ਨਹੀਂ ਖੜ੍ਹਾ ਇੱਧਰ, ਔਰ ਲੋਕ ਕ੍ਰੋਸ ਵੀ ਕਰ ਰਹੇ ਨੇ ਫਾਟਕ। ਇੱਧਰ ਆ ਗਏ ਮੇਨ ਫਾਟਕ ਸ਼ਹਿਰ ਵਾਲੇ। ਇੱਧਰ ਕੁਛ ਸਮਾਜ ਸੇਵੀ ਵੀਰਾਂ ਨੇ ਉੱਪਰ ਚੱਦਰ ਲਾਤੀ ਹਰੀ ਤੇ ਇਹਦੇ ਨਾਲ ਕੁਛ ਇੱਕ ਪਾਸੇ ਰਾਹਤ ਮਿਲੀ ਹੈ ਜ਼ਰੂਰ ਬਈ ਇੰਨੀ ਜ਼ਿਆਦਾ ਕੜਕਦੀ ਧੁੱਪ ਦੇ ਵਿੱਚ ਖੜ੍ਹਨਾ ਔਖਾ ਸੀ। ਇੱਧਰਲੀ ਸਾਈਡ ਹੈ ਨਹੀਂ ਚੱਦਰ। ਤੇ ਆਹ ਦੂਜੀ ਜਿਹੜੀ ਤਸਵੀਰ ਹੈ, ਇਹ ਇੱਕ ਪਿੰਡ ਦੀ ਹੈ। ਇਹ ਪਿੰਡ ਦੇ ਵਿੱਚ ਇੱਕ ਸੱਥ ਦੇ ਵਿੱਚ ਬਜ਼ੁਰਗ ਬੈਠੇ ਨੇ। ਆਹ ਤੁਸੀਂ ਦੇਖ ਲਓ ਬਈ ਇੱਕ ਬੋਹੜ ਦਾ ਦਰਖਤ ਲੱਗਿਆ ਹੋਇਆ, ਆਹ ਪਾਣੀ ਦਾ ਕੈਂਪਰ ਰੱਖਿਆ ਹੋਇਆ ਘੜੇ ਵਾਲਾ, ਤੇ ਬਜ਼ੁਰਗ ਨੇ ਜਿਹੜੇ ਆਹ ਆਰਾਮ ਨਾਲ ਚੌਂਕ ਦੇ ਵਿੱਚ ਪਏ ਨੇ, ਦਰੀ ਵਿਛਾਈ ਹੋਈ ਹੈ। ਇਹ ਪਿੰਡ ਦੇ ਸਰਪੰਚ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ ਬਈ ਇੱਕ ਬੋਹੜ ਦਾ ਦਰਖਤ ਆ, ਇੱਕ ਲਵੇ ਇੱਥੇ ਪਿੱਪਲ ਆ, ਇੱਕ ਡੇਕ ਲੱਗੀ ਹੋਈ ਹੈ ਔਰ ਇੱਥੇ ਤਿੰਨ ਚਾਰ ਦਰਖਤ ਨੇ, ਮੇਨ ਆ ਬੋਹੜ ਦਾ ਦਰਖਤ ਹੈ। ਬਈ ਇੱਕ ਬੋਹੜ ਦੇ ਦਰਖਤ ਦੇ ਨਾਲ ਹੀ ਇੰਨੀ ਸੰਘਣੀ ਛਾਂ ਹੈ ਬਈ ਇੱਥੇ ਥੱਲੇ ਤਪਸ਼ ਦਾ ਜਿਹੜਾ ਹੈਗਾ, ਜਿਵੇਂ ਆਪਾਂ ਕਹਿੰਦੇ ਹਾਂ ਵੀ 50, 49, 50 ਡਿਗਰੀ ਤਾਪਮਾਨ ਹੈ, ਤਾਂ ਇੱਥੇ ਜੇ ਜ਼ਿਆਦਾ ਨਹੀਂ ਤਾਂ 30, 32 ਹੋਊਗਾ।
ਦਰਖਤ ਦੀ ਤਾਰੀਫ ਦਿਖੀ ਆਪਾਂ ਨੇ।
ਬਈ ਇੰਨਾ ਫਰਕ ਹੈ ਦਰਖਤ ਦਾ। ਸੋ ਦੋਸਤੋ, ਦਰਖਤ ਦਾ ਬਹੁਤ ਫਾਇਦਾ, ਦਰਖਤ ਲਾਉਣੇ ਚਾਹੀਦੇ ਨੇ, ਜ਼ਰੂਰੀ ਨੇ। ਐਤਕੀ ਜਿਹੜੀ ਅੱਤ ਦੀ ਗਰਮੀ ਪੈ ਰਹੀ ਹੈ, ਇਹਦੇ 'ਚ ਦਰਖਤਾਂ ਦੀ ਅਹਿਮੀਅਤ ਲੋਕਾਂ ਨੂੰ ਪਤਾ ਲੱਗੀ ਹੈ। ਸੋ ਜਿੰਨਾ ਵੀ ਹੋ ਸਕੇ ਬੋਹੜ ਦੇ ਦਰਖਤ ਲਾਓ ਜਾਂ ਫਲਦਾਰ ਜਾਮਣਾਂ ਦੇ ਦਰਖਤ ਲਾ ਦਿਓ, ਹੈ ਨਾ, ਜਿਹੜੇ ਛਾਂ ਵੀ ਦੇਣ, ਫਲ ਵੀ ਦੇਣ, ਪਰ ਬੋਹੜ ਜ਼ਰੂਰ ਲਾਓ। ਸੋ ਬੋਹੜ ਦੇ ਦਰਖਤ ਤੁਹਾਨੂੰ ਆਮ ਮਿਲ ਵੀ ਜਾਂਦੇ ਨੇ, ਸਰਕਾਰੀ ਨਰਸਰੀਆਂ 'ਚੋਂ ਵੀ ਲੈ ਸਕਦੇ ਹੋ, ਫਰੀ 'ਚ ਮਿਲ ਜਾਂਦੇ ਨੇ ਤੇ ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ। ਇਹਦਾ ਬੀਜ ਜਿਹੜਾ ਆਮ ਤੁਹਾਨੂੰ ਖਿੜਿਆ ਮਿਲ ਜੂਗਾ ਜਾਂ ਆਲੇ ਦੁਆਲੇ ਕਿਤੇ। ਬੀਜ ਤੋਂ ਨਹੀਂ ਇਹ ਤਿਆਰ ਹੁੰਦਾ, ਇਹ ਇੱਕ ਸਰਕੂਲੇਸ਼ਨ, ਜਿਹੜੇ ਜਾਨਵਰ ਨੇ ਉਹ ਆਪਣੀ ਬਿੱਠਾਂ ਕਰਦੇ, ਉਹਦੇ ਰਾਹੀਂ ਇਹ ਪੈਦਾ ਹੁੰਦਾ ਦਰਖਤ। ਆਮ ਤੌਰ 'ਤੇ ਤੁਹਾਨੂੰ ਇਹ ਕਿਤੇ ਵੀ ਜਿੱਥੇ ਪਾਣੀ ਦੀਆਂ ਸਿੱਲ੍ਹੀਆਂ ਥਾਵਾਂ ਨੇ, ਉੱਥੇ ਇਹ ਮਿਲ ਜਾਂਦੇ ਨੇ। ਕਿਤੇ ਵੀ ਹੈ ਨਾ ਪੱਟ ਲਓ ਤੇ ਪੱਟ ਕੇ ਆਹ ਸਾਉਣ ਦਾ ਮਹੀਨਾ ਆਊ ਮੂਹਰੇ, ਉਹ 'ਚ ਜ਼ਰੂਰ ਬੋਹੜ ਦੇ ਦਰਖਤ ਲਾਓ। ਬਈ ਮਿੱਤਰੋ, ਬਹੁਤ ਫਰਕ ਹੈ, ਦੇਖੋ ਹੈ ਨਾ, ਦੇਖ ਕਿੰਨੀ ਸੰਘਣੀ ਛਾਂ ਹੈ। ਹੈ ਦਰਖਤ ਦਾ ਫਰਕ ਤੁਸੀਂ ਆਪ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਅੱਗੇ, ਤਾਂ ਕਿ ਹੋਰ ਲੋਕ ਵੀ ਦਰਖਤ ਦੀ ਅਹਿਮੀਅਤ ਜਾਣ ਸਕਣ। ਮਿੱਤਰੋ, ਇੰਨਾ ਫਰਕ ਹੁੰਦਾ ਦਰਖਤ ਦਾ ਤੇ ਬਿਨਾਂ ਦਰਖਤ ਤੋਂ ਜਿਹੜੀ ਜਗ੍ਹਾ ਉਹਦਾ।